ਤੇ ਚਾਰ ਹਵਾਲਾਤੀ ਤੇ ਇੱਕ ਕੈਦੀ, ਉਹਨਾਂ ਤੋਂ ਜਿਹੜੀ ਇਹ ਬਰਾਮਦਗੀ ਹੋਈ ਆ। ਇੱਕ ਵਾਰਡਨ, ਉਹਨਾਂ ਦੇ ਗ੍ਰਿਫਤਾਰੀ ਪਈ ਆ, ਉਹ ਵੀ ਕੁਝ ਚੀਜ਼ਾਂ ਸਪਲਾਈ ਕਰਦੇ ਸੀ, ਉਹ ਵੀ ਜੇਰੇ ਤਫਤੀਸ਼ ਹੈ ਜੀ। ਜੇਕਰ ਕੋਈ ਇਨਵੋਲਵ ਹੋਊਗਾ ਤਾਂ ਉਹਦੇ ਵਿਰੁੱਧ ਵੀ ਕਾਰਵਾਈ।
ਫਰੀਦਕੋਟ ਦੀ ਮੌਡਰਨ ਜੇਲ੍ਹ ਅਕਸਰ ਵਿਵਾਦਾਂ ਵਿੱਚ ਘਿਰੀ ਰਹਿੰਦੀ ਹੈ, ਚਾਹੇ ਉਹ ਜੇਲ੍ਹ ਦੇ ਅੰਦਰ ਇਸਤੇਮਾਲ ਕੀਤੇ ਜਾ ਰਹੇ ਨਸ਼ੀਲੇ ਪਦਾਰਥ ਹੋਣ, ਚਾਹੇ ਫਿਰ ਮਾਮਲਾ ਫੋਨ ਦਾ ਹੋਵੇ ਜਾਂ ਫਿਰ ਗੈਂਗਸਟਰਾਂ ਵੱਲੋਂ ਖੁੱਲ੍ਹੇਆਮ ਜੇਲ੍ਹ 'ਚ ਬਹਿ ਕੇ ਜੇਲ੍ਹ ਦੇ ਅੰਦਰ ਤੋਂ ਵੀਡੀਓ ਬਣਾ ਕੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਅਪਲੋਡ ਕਰਨ ਦਾ ਮਾਮਲਾ ਹੋਵੇ। ਨਵੇਂ ਮਾਮਲੇ ਬਾਰੇ 'ਚ ਇੱਕ ਵਾਰ ਫਿਰ ਤੋਂ ਜੇਲ੍ਹ 'ਚ ਤਲਾਸ਼ੀ ਦੇ ਦੌਰਾਨ ਕੈਦੀਆਂ ਦੇ ਕੋਲ ਪੰਜ ਮੋਬਾਈਲ ਫੋਨ ਬਰਾਮਦ ਹੋਏ ਨੇ, ਜਿਸ ਲਈ ਚਾਰ ਮਾਮਲੇ ਦਰਜ ਕਰ ਲਏ ਗਏ ਤੇ ਕੈਦੀ ਖਿਲਾਫ ਮਾਮਲਾ ਦਰਜ ਕੀਤਾ ਗਿਆ। ਜੇਲ੍ਹ ਪ੍ਰਸ਼ਾਸਨ ਜ਼ਿੰਮੇਦਾਰ ਹੈ। ਇੱਕ ਪੱਤਰ ਦੇ ਮੁਤਾਬਕ ਜੇਲ੍ਹ ਦੇ ਅੰਦਰ ਤਲਾਸ਼ੀ ਮੁਹਿੰਮ ਦੇ ਦੌਰਾਨ ਚਾਰ ਕੈਦੀ ਵੱਖ-ਵੱਖ ਬੈਰਕ 'ਚ ਪਾਏ ਗਏ ਤੇ ਇੱਕ ਕੈਦੀ ਦੇ ਕੋਲ ਤੋਂ ਇਹ ਮੋਬਾਈਲ ਫੋਨ ਬਰਾਮਦ ਹੋਏ, ਜਿਸ ਦੇ ਲਈ ਪੰਜ ਲੋਕਾਂ ਖਿਲਾਫ ਮਾਮਲਾ ਦਰਜ ਕੀਤਾ ਹੈ। ਇਹਨਾਂ ਕੈਦੀਆਂ ਦੇ ਪ੍ਰੋਡਕਸ਼ਨ ਵਾਰੰਟ ਤੇ ਲਿਆਂਦਾ ਜਾਵੇਗਾ ਅਤੇ ਇਹਨਾਂ ਤੋਂ ਪੁੱਛਗਿੱਛ ਕੀਤੀ ਜਾਵੇਗੀ।
ਇਹਨਾਂ ਜੀ ਮੁਕੱਦਮਾ ਨੰਬਰ ਜਿਹੜਾ ਹੈਗਾ 245 ਰਜਿਸਟਰ ਕੀਤਾ ਸੀਗਾ ਜੇਲ੍ਹ ਐਕਟ ਦੇ ਤਹਿਤ। ਇਹਦੇ 'ਚ ਜਸਕਿੰਦਰ ਸਿੰਘ ਜੀ, ਜੋ ਸਹਾਇਕ ਸੁਪਰਡੈਂਟ ਹੈ ਕੇਂਦਰੀ ਜੇਲ੍ਹ ਫਰੀਦਕੋਟ ਵਿਖੇ ਜਿਹੜੇ ਹੈਗੇ ਆ, ਉਹਨਾਂ ਨੇ ਇੱਕ ਪੱਤਰ ਜਿਹੜਾ ਦਿੱਤਾ ਸੀਗਾ। ਉਹਦੇ 'ਚ ਜਿਹੜਾ ਇਹਨਾਂ ਨੇ ਸਰਚ ਦੌਰਾਨ ਜਦੋਂ ਇਹਨਾਂ ਨੇ ਬੈਰਕਾਂ ਦੀ ਤਲਾਸ਼ੀ ਕੀਤੀ ਤੇ ਚਾਰ ਹਵਾਲਾਤੀ ਤੇ ਇੱਕ ਕੈਦੀ ਜਿਹੜਾ ਸੀਗਾ, ਉਹਨਾਂ ਤੋਂ ਜਿਹੜੀ ਇਹ ਬਰਾਮਦਗੀ ਹੋਈ ਆ, ਤੇ ਕੇਸ ਰਜਿਸਟਰ ਕਰਕੇ ਇਸ ਤੋਂ ਬਾਅਦ ਜਿਹੜਾ ਅਸੀਂ ਨੈਕਸਟ ਤਫਤੀਸ਼ ਇਹਦੀ ਸ਼ੁਰੂ ਕੀਤੀ ਹੋਈ ਹੈ ਜੀ। ਬਾਕੀ ਜਿੰਨੇ ਵੀ ਬੰਦੇ ਇਹਦੇ ਚ ਇਨਵੋਲਵ ਆ, ਅਸੀਂ ਉਹਨਾਂ ਨੂੰ ਵੀ ਬੁੱਕ ਕਰਾਂਗੇ ਜੀ।
ਚੈੱਕ ਕੀਤੇ ਮੋਬਾਈਲ ਜਾਂਦੇ ਕਿਸ ਤਰ੍ਹਾਂ ਨੇ?
ਇਹ ਫੈਂਕਾ ਤਾਂ ਆਉਂਦਾ ਹੀ ਹੈ ਜੀ, ਆਪਾਂ ਨੂੰ ਪਤਾ ਹੀ ਆ। ਤੇ ਪਿੱਛੇ ਇੱਕ ਵਾਰਡਨ, ਉਹਨਾਂ ਦੇ ਗ੍ਰਿਫਤਾਰੀ ਪਈ ਆ, ਉਹ ਵੀ ਕੁਝ ਚੀਜ਼ਾਂ ਸਪਲਾਈ ਕਰਦੇ ਸੀ, ਉਹ ਵੀ ਜੇਰੇ ਤਫਤੀਸ਼ ਹੈ ਜੀ। ਜੇਕਰ ਕੋਈ ਇਨਵੋਲਵ ਹੋਊਗਾ ਤਾਂ ਉਹਦੇ ਵਿਰੁੱਧ ਵੀ ਕਾਰਵਾਈ ਹੋਊਗੀ।